ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਆਪਾਂ ਤੁਹਾਡੇ ਵਾਸਤੇ ਸਪੈਸ਼ਲ ਆਫਰ ਦੇ ਵਿੱਚ ਲੈ ਕੇ ਆਏ ਹਾਂ ਜੀ। ਸਾਰੀ ਵੀਡੀਓ ਨੂੰ ਜਰੂਰ ਦੇਖਿਓ। ਅੱਜ ਦੀ ਵੀਡੀਓ ਵਿੱਚ ਜਿਹੜੇ ਵੀ ਚਾਰ ਸੂਟ ਜੇ ਤੁਸੀਂ ਬੁੱਕ ਕਰੋਗੇ ਤਾਂ ਤੁਹਾਨੂੰ ਚਾਰ ਸੂਟਾਂ ਦੇ ਉੱਤੇ ਸ਼ਿਪਿੰਗ ਵੀ ਫ੍ਰੀ ਦੇਵਾਂਗੇ। ਬਾਕੀ ਕਾਫੀ ਡਿਸਕਾਊਂਟਡ ਨੇ। ਮਦਰ ਡੇ ਸਪੈਸ਼ਲ ਕਹਿ ਲਓ, ਮਦਰ ਡੇ ਤੱਕ ਇਹ ਵਾਲੇ ਸਾਰਾ ਡਿਸਕਾਊਂਟ ਚੱਲੂਗਾ। ਤੇ ਸ਼ਾਪ ਤੇ ਵਿਜ਼ਿਟ ਕਰਕੇ ਜੇ ਕੋਈ ਲੈਂਦਾ, ਜਿਹਨੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕੀਤਾ ਹੋਇਆ ਜੀ, ਉਹਨੂੰ ਸਪੈਸ਼ਲ ਡਿਸਕਾਊਂਟ ਦੇਵਾਂਗੇ। ਪਰ ਸਾਨੂੰ ਆ ਕੇ ਦੱਸਣਾ ਜ਼ਰੂਰ ਬਣਦਾ ਹੈ ਕਿ ਅਸੀਂ ਆਹ ਵਾਲੀ ਵੀਡੀਓ ਤੁਹਾਡੀ ਜੀ ਦੇਖ ਕੇ ਆਏ ਆ। ਤੇ ਆਪਾਂ ਸ਼ੁਰੂ ਕਰਾਂਗੇ ਅੱਜ ਦੇ ਆਰਟੀਕਲ। ਪੰਜ ਸੌ ਸੁਪਰ ਹਿੱਟ ਧਮਾਲਾ ਪਾ ਰਹੇ ਇਹ ਵਾਲੇ ਸੂਟ ਜਿਹੜੇ ਜੀ ਰੈਗੂਲਰ ਚੱਲ ਰਹੇ ਆ। ਬਹੁਤ ਸੋਹਣੀ ਲੁੱਕ ਦੇ ਨਵੇਂ ਨਵੇਂ ਡਿਜ਼ਾਈਨ ਆਪਾਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋ ਗਏ ਆ ਫੇਰ ਜੀ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ, ਠੀਕ ਹੈ ਜੀ। ਪਿਓਰ ਕੈਮਰਿਕ ਕਾਟਨ ਦਾ ਸੂਟ ਰਹੂਗਾ। ਗਲਾ ਬਣਿਆ ਹੋਇਆ ਡਿਜ਼ਾਈਨਰ ਇਹਨਾਂ ਦਾ, ਠੀਕ ਹੈ ਜੀ। ਗਲੇ ਦੇ ਉੱਤੇ ਇਹਦੇ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ, ਦੇਖੋ ਲੈਸ ਲੱਗੀ ਹੋਈ ਹੈ ਜੀ। ਉਸ ਤੋਂ ਬਾਅਦ ਬਟਨਸ ਜਿਹੜੇ ਹੈਗੇ ਆ, ਇਹ ਫੈਬਰਿਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ ਇਹਨਾਂ ਨੂੰ, ਠੀਕ ਹੈ ਜੀ। ਤੇ ਅੱਗੇ ਆਪਾਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਂਦੇ ਆ। ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ ਰਹਿਣ ਵਾਲੀ ਆ। ਕਲਰਫੁੱਲ ਜੇ ਦੁਪੱਟੇ ਰਹੂਗੇ ਤੇ ਕਲਰਫੁੱਲ ਹੀ ਇਹਦੇ ਰਹਿਣਗੇ ਜੀ ਬਾਟਮਸ। ਮਤਲਬ ਕਿ ਵਾਈਟਨੈਸ, ਜਿੱਦਾਂ ਕਿ ਵਾਈਟ ਦੁਪੱਟੇ ਕਈ ਘੱਟ ਪ੍ਰੈਫਰ ਕਰਦੇ ਆ, ਤੇ ਸਾਰੇ ਇਹ ਮਤਲਬ ਵਾਈਟਨੈਸ ਬਹੁਤ ਘੱਟ ਹੈਗੀ ਨਾ ਦੁਪੱਟਿਆਂ ਵਿੱਚ, ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਲੈ ਸਕਦੇ ਆ। ਇਹ ਰਹੂਗੀ ਇਹਦੀ ਬਾਟਮ ਜੀ। ਤੇ ਇਹਦੇ ਵਿੱਚ ਕਲਰ ਚਾਰਟ ਵੀ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ। ਇੱਕ ਇਹ ਵਾਲਾ ਕਲਰ ਰਹੂਗਾ ਜੀ ਮਸਟਰਡ, ਇੱਕ ਰਹੂਗਾ ਜੀ ਗ੍ਰੇ ਬਲੂ ਕਲਰ ਤੇ ਇੱਕ ਰਹੂਗਾ ਜੀ ਇਹ ਵਾਲਾ। ਇਹ ਰਹੂਗਾ ਜੀ ਥੋੜਾ ਅਨੀਅਨ ਟੋਨ ਵਿੱਚ ਜਿਹਦਾ ਆ ਰਿਹਾ ਹੈਗਾ ਆ, ਡਾਰਕ ਜਿਹਾ ਚਾਰਟ ਰਹੂਗਾ ਇਹ। ਵਾਈਨ ਕਲਰ, ਵਾਈਨ ਕਲਰ ਵੀ ਕਹਿ ਸਕਦੇ ਆ ਇਹਨੂੰ ਮਤਲਬ, ਬਟ ਫੇਰ ਵੀ ਪਿੰਕ ਪੀਚ ਕਹਿ ਲਓ ਕਿ ਟੋਨ ਇਹਦੀ ਬਿਲਕੁਲ ਡਿਫਰੈਂਟ ਜੀ ਆ ਰਹੀ ਹੈ। ਤੇ ਅਗਲਾ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਣੇ ਆ। ਅਗਲਾ ਡਿਜ਼ਾਈਨ ਰਹੂਗਾ ਜੀ ਪਰਪਲ ਕਲਰ ਰਹੂਗਾ ਵਿਦ ਗੋਲਡਨ ਕਲਰ the combination. ਗਲੇ ਦੇ ਉੱਤੇ ਪ੍ਰੋਪਰ ਇਹਦੇ ਬਣਿਆ ਹੋਇਆ ਜੀ, ਆ ਦੇਖੋ ਡਿਜ਼ਾਈਨ ਕੀਤਾ ਹੋਇਆ ਲੇਸ ਦੇ ਨਾਲ ਸਟਿਚ ਕੀਤਾ ਆ। ਰਿਮੂਵ ਕਰਵਾ ਕੇ ਤੁਸੀਂ ਆਪਣਾ ਐਡਜਸਟ ਕਰਵਾ ਸਕਦੇ ਆ। ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੀ ਡਿਜ਼ਾਈਨ ਕਰਵਾ ਸਕਦੇ ਆ ਸੂਟ ਨੂੰ, ਲੇਸਸ ਵਗੈਰਾ ਇਨਸਰਟ ਕਰਾ ਸਕਦੇ ਆ ਜੀ ਨਾਲ। ਤੇ ਦੁਪੱਟਾ ਇਹਦਾ ਰਹੂਗਾ ਕੁਝ ਇਸ ਤਰ੍ਹਾਂ ਤੇ ਇਹ ਰਹੂਗੀ ਇਹਦੀ ਬਾਟਮ। ਬਹੁਤ ਸੋਹਣੀ ਲੁੱਕ ਦੇ ਸੂਟ ਰਹਿਣ ਵਾਲੇ ਇਹ ਵੀ। ਪ੍ਰਾਈਸ ਰਹੂਗਾ ਪੰਜ ਸੌ, ਸ਼ਿਪਿੰਗ ਰਹੂਗੀ ਸਾਰਿਆਂ ਦੀ ਇਹਨਾਂ ਦੀ ਅਲੱਗ ਤੋਂ। ਜਿਹੜਾ ਵੀ ਚਾਰ ਸੂਟ, ਕੋਈ ਵੀ ਚਾਰ ਸੂਟ ਤੁਸੀਂ ਅੱਜ ਦੀ ਵੀਡੀਓ 'ਚ ਬੁੱਕ ਕਰਦੇ ਆ ਤਾਂ ਸ਼ਿਪਿੰਗ ਰਹੂਗੀ ਫ੍ਰੀ ਉਹਦੇ ਵਿੱਚ। ਕਲਰ ਦੇਖਿਓ ਕਿੰਨੇ ਸੋਹਣੇ ਨੇ ਸਾਰੇ, ਇੱਕ ਤੋਂ ਇੱਕ ਕਲਰ ਰਹਿਣ ਵਾਲੇ ਨੇ। ਇਹ ਵੀ ਕਲਰ ਦੇਖੋ ਕਿੰਨਾ ਸੋਹਣਾ ਹੈ। ਸਾਰੇ ਬਹੁਤ ਸੋਹਣੇ ਸ਼ੇਡ ਨੇ। ਜਿਹੜਾ ਜਿਹਨੂੰ ਜਿਹੜਾ ਪਸੰਦ ਹੈ ਤੁਸੀਂ ਆਪਣਾ ਬੁਕਿੰਗ ਕਰ ਸਕਦੇ ਆ ਜੀ। ਪ੍ਰਾਈਸ ਰਹੂਗਾ ਇਹਨਾਂ ਦਾ ਪੰਜ ਸੌ। ਤੇ ਅਗਲਾ ਜਿਹੜਾ ਤੁਹਾਨੂੰ ਆ ਸਾਡੀ ਸ਼ਾਪ ਤੇ ਸੁਪਰ ਹਿੱਟ ਕਹਿ ਲਓ ਕਿ ਹਰ ਵੀਡੀਓ ਵਿੱਚ ਸੁਪਰ ਹਿੱਟ ਇਹਦੀ ਰਹਿੰਦੀ ਹੈਗੀ ਜੀ ਪਰਚੇਜ਼ਿੰਗ। ਆ ਦੇਖਿਓ, ਬਹੁਤ ਪਿਆਰੀ ਲੁੱਕ ਦਾ ਸੂਟ ਹੈ ਇਹ ਵਾਲਾ। ਸਾਡੇ ਕੋਲ ਸਟਾਕ ਵਾਧੂ ਹੈ ਜੀ, ਜਿੰਨੇ ਮਰਜ਼ੀ ਤੁਸੀਂ ਸੂਟ ਬੁੱਕ ਕਰ ਸਕਦੇ ਆ। ਡਿਜ਼ਾਈਨਿੰਗ ਬਹੁਤ ਸੋਹਣੀ, ਘੇਰੇ ਤੇ ਕੁਝ ਨਹੀਂ ਬਣਿਆ, ਜਸਟ ਗਲਾ ਬਣਿਆ। ਗਲੇ ਦੇ ਉੱਤੇ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਰਹਿਣ ਵਾਲੀ ਹੈ ਇਹਦੀ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ ਦੁਪੱਟਾ।
ਸੋਲੋ ਵਿੱਚ ਸੂਟ ਆ, ਸੂਟ ਜਿੰਨੇ ਮਰਜ਼ੀ ਤੁਸੀਂ ਲੈ ਲਓ ਕਿਉਂਕਿ ਬਹੁਤ ਸੋਹਣੀ ਲੁੱਕ ਦੇ ਸੂਟ ਆ ਔਰ ਰੈਗੂਲਰ ਸੇਲ ਹੋ ਰਹੀ ਸ਼ਾਪ ਤੇ, ਬਹੁਤ ਸੋਹਣੀ ਇਹਨਾਂ ਦੀ ਸੇਲ ਹੈ ਔਰ ਆਨਲਾਈਨ ਵੀ ਬਹੁਤ ਸੋਹਣਾ ਇਹਦਾ ਰਿਸਪੌਂਸ ਆ ਰਿਹਾ ਇਹ ਵਾਲੇ ਡਿਜ਼ਾਈਨ ਦਾ। ਫੈਬਰਿਕ ਜਿਹੜਾ ਮਰਜ਼ੀ ਤੁਸੀਂ ਇਹਨਾਂ ਚੋਂ ਲੈ ਲਓ, ਕਿਸੇ ਨੂੰ ਵੀ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੀ। ਬਿਨਾਂ ਲਾਈਨਿੰਗ ਤੋਂ ਸਾਰੇ ਸੂਟ ਰਹਿਣਗੇ, ਚਾਹੇ ਤੁਸੀਂ ਪੰਜ ਸੌ ਵਾਲਾ ਲੈ ਲਓ, ਚਾਹੇ ਤੁਸੀਂ ਇਸ ਤੋਂ ਉੱਪਰ ਵਾਲੀ ਰੇਂਜ ਵਾਲਾ ਲੈ ਲਓ। ਸਾਡੇ ਕੋਲ ਕੋਈ ਵੀ ਤੁਸੀਂ ਕਾਟਨ ਦਾ ਸੂਟ ਲੈਂਦੇ ਆ, ਕਿਸੇ ਵੀ ਸੂਟ ਨੂੰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਰਹਿੰਦੀ ਹੈਗੀ, ਕੋਈ ਟਰਾਂਸਪੇਰੈਂਸੀ ਵਾਲੀ ਦਿੱਕਤ ਨਹੀਂ ਹੁੰਦੀ ਜੀ ਕਿਸੇ ਸੂਟ ਵਿੱਚ ਵੀ। ਅਗਲਾ ਡਿਜ਼ਾਈਨ ਦਿਖਾਨੀ ਮੈਂ ਤੁਹਾਨੂੰ, ਬਹੁਤ ਸੋਹਣੀ ਲੁੱਕ ਦਾ ਵੀ ਗ੍ਰੀਨ ਗ੍ਰੀਨ ਕਲਰ ਰਹੂਗਾ, ਬਹੁਤ ਸੋਹਣੀ ਲੁੱਕ ਦੇ ਵਿੱਚ, ਨਾਲ ਮਸਟਰਡ ਦੇ ਕੰਬੀਨੇਸ਼ਨ ਰਹੂਗਾ, ਗਲੇ ਦੇ ਉੱਤੇ ਪੱਟੀ ਐਡਜਸਟੇਬਲ ਰਹੂਗੀ ਜੀ ਤੇ ਦੁਪੱਟਾ ਵੀ ਇਹਦਾ ਬਹੁਤ ਪਿਆਰਾ ਰਹਿਣ ਵਾਲਾ ਆ। ਕਈ ਡਿਜ਼ਾਈਨ ਜਿਹੜੇ ਹੈਗੇ ਮੈਂ ਤੁਹਾਨੂੰ ਕੁਛ ਕੁ ਰਿਪੀਟ ਦਿਖਾਉਂਗੀ ਕਿਉਂਕਿ ਇਹਨਾਂ ਦੀ ਬਹੁਤ ਸੋਹਣੀ ਡਿਮਾਂਡ ਸੀ ਔਰ ਕਈਆਂ ਨੂੰ ਪਿਛਲੀ ਵਾਰੀ ਨਹੀਂ ਮਿਲੇ, ਤਾਂ ਇਸ ਵਾਰ ਪਲੀਜ਼ ਜਲਦੀ ਜਲਦੀ ਆਪਣੀ ਬੁਕਿੰਗ ਕਰ ਲਿਓ। ਇਹ ਰਹੂਗੀ ਇਹਦੀ ਬਾਟਮ ਜੀ, ਪ੍ਰਾਈਸ ਰਹੂਗਾ ਪੰਜ ਸੌ ਤੇ ਸ਼ਿਪਿੰਗ ਰਹੂਗੀ ਇਹਦੇ ਵਿੱਚ, ਜੇ ਸਿੰਗਲ ਕਿਸੇ ਨੇ ਲੈਣਾ ਆ ਤੇ ਉਹਦੀ ਅਲੱਗ ਤੋਂ ਰਹੂਗੀ ਜੀ। ਆ ਲਓ ਜੀ, ਅਗਲਾ ਡਿਜ਼ਾਈਨ ਬਹੁਤ ਸੋਹਣੀ ਲੁੱਕ ਦਾ ਇਹ ਵੀ ਸੂਟ ਰਹਿਣ ਵਾਲਾ, ਸਿੰਪਲ ਸੋਬਰ ਡਿਜ਼ਾਈਨਰ, ਗਲੇ ਦੇ ਉੱਤੇ ਪੈਚ ਇਹਦਾ ਔਰਗੈਂਜ਼ਾ ਦਾ ਬਣਿਆ ਆ, ਠੀਕ ਹੈ ਜੀ। ਤੇ ਇਹ ਵੀ ਰਿਮੂਵ ਹੋ ਸਕਦਾ ਆ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੀ ਡਿਜ਼ਾਈਨ ਕਰਾ ਸਕਦੇ ਆ। ਇਹ ਰਹੂਗਾ ਇਹਦਾ ਦੁਪੱਟਾ ਤੇ ਇਹ ਰਹੂਗੀ ਇਹਦੀ ਬਾਟਮ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ, ਪ੍ਰਾਈਸ ਰਹੂਗਾ ਪੰਜ ਸੌ, ਠੀਕ ਹੈ ਜੀ। ਤੇ ਇੱਕ ਹੋਰ ਡਿਜ਼ਾਈਨ ਸਾਡੇ ਕੋਲ ਜਿਹੜਾ ਸੁਪਰ ਹਿੱਟ ਚੱਲ ਰਿਹਾ ਹੈਗਾ, ਪਿਛਲੀ ਵੀਡੀਓ 'ਚ ਵੀ ਮੈਂ ਪਾਇਆ ਸੀ, ਇਸ ਵਾਰ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ ਜੀ, ਕਿਉਂਕਿ ਇਹਦੀ ਡਿਮਾਂਡ ਹੀ ਬਹੁਤ ਜ਼ਿਆਦਾ, ਹਰੇਕ ਵੀਡੀਓ ਵਿੱਚ ਇਹਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ। ਆ ਦੇਖਿਓ ਜੀ, ਡਿਜ਼ਾਈਨਿੰਗ ਬਹੁਤ ਸੋਹਣੀ, ਗਲੇ ਦੇ ਉੱਤੇ ਇਹਦੇ ਬਣਿਆ ਹੋਇਆ ਆ ਇਸ ਤਰ੍ਹਾਂ ਡਿਜ਼ਾਈਨ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਸੂਟ ਰਹੂਗਾ ਇਹ ਵਾਲਾ। ਤੇ ਇਹ ਰਹੂਗਾ ਇਹਦਾ ਦੁਪੱਟਾ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ ਬਾਟਮ। ਪ੍ਰਾਈਸ ਰਹੂਗਾ ਇਹਦਾ ਪੰਜ ਸੌ, ਸ਼ਿਪਿੰਗ ਰਹੂਗੀ ਅਲੱਗ ਤੋਂ ਜੀ ਇਹਨਾਂ ਦੇ ਵਿੱਚ। ਤੇ ਅੱਗੇ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ, ਇਹ ਵੀ ਸੁਪਰ ਹਿੱਟ ਰੈੱਡ ਕਲਰ ਦਾ ਡਿਜ਼ਾਈਨਿੰਗ ਸੂਟ ਕਹਿ ਲਓ ਕਿ ਡਿਜ਼ਾਈਨ ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ ਸੂਟ ਬਹੁਤ ਸੋਹਣਾ। ਇਹ ਪੂਰਾ ਜਿਹੜਾ ਹੈਗਾ ਇਹਨੂੰ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਇਹ ਜਿਹੜੀ ਚੀਜ਼ ਤੁਹਾਨੂੰ ਦਿਖਾਈ ਰਹੀ, ਇਹ ਪ੍ਰੋਪਰ ਜਿਹੜੀ ਹੈਗੀ ਹੈਂਡ ਵਰਕ ਦੇ ਨਾਲ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਤੇ ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾਉਣੀ ਆ, ਸੋਲੋ ਵਿੱਚ ਸੂਟ ਰਹੂਗਾ ਇਹ ਵਾਲਾ, ਰੈੱਡ ਦੇ ਨਾਲ ਗੋਲਡਨ ਜਿਹਾ ਸ਼ੇਡ ਰਹੂਗਾ। ਆ ਲਓ ਜੀ, ਤੇ ਇਹ ਰਹੂਗੀ ਇਹਦੀ ਬਾਟਮ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ, ਪ੍ਰਾਈਸ ਰਹੂਗਾ ਪੰਜ ਸੌ, ਠੀਕ ਹੈ ਜੀ। ਅਗਲਾ ਇੱਕ ਹੋਰ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣੀ, ਜਿਹੜੀਆਂ ਚੀਜ਼ਾਂ ਕਈ ਸਾਡੇ ਕੋਲ ਰਿਪੀਟ 'ਚ ਆਈਆਂ ਆ ਪਿਛਲੀ ਵੀਡੀਓ ਵਾਲੀਆਂ, ਤੇ ਉਹ ਵੀ ਮੈਂ ਤੁਹਾਨੂੰ ਨਾਲ ਨਾਲ ਦਿਖਾਈ ਜਾਂਦੀ ਆ ਜੀ। ਆ ਦੇਖਿਓ ਵੀ ਡਿਜ਼ਾਈਨ ਬਹੁਤ ਸੋਹਣੀ ਡਿਮਾਂਡ ਆਈ ਇਹਦੀ ਵੀ, ਤੇ ਰਿਪੀਟ ਜਿਸ ਜਿਨ੍ਹਾਂ ਨੂੰ ਪਿਛਲੀ ਵਾਰੀ ਨਹੀਂ ਮਿਲਿਆ ਉਹ ਹੁਣ ਬੁੱਕ ਕਰ ਲਿਓ। ਇਹ ਰਹੂਗਾ ਜੀ ਥੋੜਾ ਕਹਿ ਲਓ ਕਿ ਔਰੇਂਜ ਜਿਹਾ ਟੋਨ ਰਹੂਗਾ, ਡਾਰਕ ਰਸਟ ਕਲਰ ਦੇ ਵਿੱਚ ਇਹਦਾ ਜਿਹੜਾ ਕੰਬੀਨੇਸ਼ਨ ਹੈਗਾ ਆ। ਤੇ ਇਹ ਰਹੂਗਾ ਇਹਦਾ ਦੁਪੱਟਾ, ਆ ਦੇਖਿਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਦੁਪੱਟਾ ਰਹਿਣ ਵਾਲਾ। ਤੇ ਇਹ ਰਹੂਗੀ ਇਹਦੀ ਬਾਟਮ। ਤੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਚਾਰਟ ਦਿਖਾਣੀ, ਸਾਰਾ ਹੀ ਅਗੇਨ ਅਵੇਲੇਬਲ ਹੈਗਾ ਜੀ, ਬਲਕ ਦੇ ਵਿੱਚ ਮਿਲ ਜੂਗਾ ਇਹ ਵਾਲਾ। ਹੁਣ ਜਿਹੜਾ ਆ ਕਲਰ ਇਹ ਤੁਹਾਨੂੰ ਇਹ ਬਲੈਕ ਰਹੂਗਾ ਜੀ, ਠੀਕ ਹੈ ਜੀ। ਤੇ ਇਹ ਰਹੂਗਾ ਮਜੈਂਟਾ ਟੋਨ ਦੇ ਵਿੱਚ, ਤੇ ਇਹ ਰਹੂਗਾ ਗ੍ਰੇ ਕਲਰ ਦੇ ਵਿੱਚ। ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਲਿਓ ਜੀ, ਪ੍ਰਾਈਸ ਰਹੂਗਾ ਪੰਜ ਸੌ ਤੇ ਸ਼ਿਪਿੰਗ ਰਹੂਗੀ ਜੀ ਇਹਨਾਂ ਦੀ ਅਲੱਗ ਤੋਂ, ਠੀਕ ਹੈ ਜੀ। ਤੇ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ, ਡਿਜ਼ਾਈਨਿੰਗ ਬਹੁਤ ਸੋਹਣੀ, ਜਿੰਨੇ ਵੀ ਸੂਟ ਆਪਾਂ ਲੈ ਕੇ ਆਏ ਆ ਅੱਜ ਦੀ ਤੁਹਾਡੇ ਵਾਸਤੇ। ਆ ਦੇਖਿਓ ਜੀ ਕਲਰ ਕਲਰ ਵੀ ਬਹੁਤ ਸੋਹਣਾ, ਫਲਾਵਰ ਪ੍ਰਿੰਟ ਰਹੂਗਾ ਜੀ। ਗਲੇ ਦੇ ਉੱਤੇ ਡਿਜ਼ਾਈਨ ਕੀਤਾ ਹੋਇਆ, ਇਹਨੂੰ ਵੀ ਦੇਖੋ ਬਹੁਤ ਸੋਹਣੀ ਲੁੱਕ ਦੇ ਵਿੱਚ। ਘੇਰੇ ਦੇ ਉੱਤੇ ਕੁਝ ਨਹੀਂ ਬਣਿਆ, ਜਿੰਨੇ ਵੀ ਸੂਟ ਮੈਕਸਿਮਮ ਤੁਹਾਨੂੰ ਦਿਖਾ ਰਹੀ ਹਾਂ ਮੈਂ, ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ। ਤੇ ਇਹ ਰਹੂਗੀ ਇਹਦੀ ਬਾਟਮ ਜੀ, ਤੇ ਇਹ ਰਹੂਗਾ ਇਹਦਾ ਦੁਪੱਟਾ। ਇਹ ਰਹੂਗਾ ਜੀ ਇਹਦਾ ਦੁਪੱਟਾ। ਲੁੱਕ ਬਹੁਤ ਸੋਹਣੀ ਦਾ ਸੂਟ ਹੈ ਵੀ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਪੰਜ ਸੌ। ਕਲਰ ਚਾਰਟ ਇਹਦੇ ਵਿੱਚ ਦੋ ਦਾ ਆ, ਇੱਕ ਕਲਰ ਇਹ ਵਾਲਾ ਰਹੂਗਾ, ਇੱਕ ਇਹ ਵਾਲਾ ਰਹੂਗਾ। ਜਿਹਨੂੰ ਜਿਹੜਾ ਪਸੰਦ ਆ ਟਿਕ ਲਗਾ ਕੇ ਤੁਸੀਂ ਆਪਣਾ ਬੁਕਿੰਗ ਕਰਵਾ ਲਿਓ, ਠੀਕ ਹੈ ਜੀ। ਤੇ ਇਹਦੇ ਵਿੱਚ ਕਾਫੀ ਬਲਕ ਦੇ ਵਿੱਚ ਕੁਆਂਟੀਟੀ ਪਈ ਆ ਜੀ ਸਾਡੇ ਕੋਲ, ਸੂਟ ਜਿੰਨੇ ਮਰਜ਼ੀ ਬੁੱਕ ਕਰ ਸਕਦੇ ਆ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ, ਮਹਿਰੂਨ ਸ਼ੇਡ ਰਹੂਗਾ ਜੀ, ਗੋਲਡਨ ਦੇ ਨਾਲ ਕੰਬੀਨੇਸ਼ਨ ਹੈ ਜੀ ਮਹਿਰੂਨ ਦਾ, ਠੀਕ ਹੈ ਜੀ। ਗਲੇ ਦੇ ਉੱਤੇ ਇਹਦੀ ਰਹੇਗੀ ਪੱਟੀ, ਇਹ ਇਸ ਤਰ੍ਹਾਂ ਔਰਗੈਂਜ਼ਾ ਦਾ ਪੈਚ ਕਹਿ ਸਕਦੇ ਆ, ਔਰਗੈਂਜ਼ਾ ਦਾ ਪੈਚ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਸਿੰਪਲ ਜੀ ਇਹਦਾ ਰਹੂਗਾ। ਤੇ ਇਹ ਰਹੂਗਾ ਜੀ ਇਹਦਾ ਬਾਟਮ, ਗੋਲਡਨ ਐਂਡ ਮਹਿਰੂਨ ਦੇ ਨਾਲ ਕੰਬੀਨੇਸ਼ਨ ਦੇ ਵਿੱਚ ਇਹਦਾ ਬਾਟਮ ਰਹੂਗਾ, ਤੇ ਦੁਪੱਟਾ ਇਹਦਾ ਰਹੂਗਾ ਕੁਛ ਇਸ ਤਰ੍ਹਾਂ, ਤੇ ਪ੍ਰਾਈਸ ਰਹੂਗਾ ਇਹਦਾ ਵੀ ਪੰਜ ਸੌ। ਬਾਕੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ ਹੋਰ ਵੀ ਕਾਫੀ ਡਿਜ਼ਾਈਨ ਦੇਖਣ ਨੂੰ ਮਿਲ ਜੂਗੇ। ਕਲਰ ਚਾਰਟ ਇਹਦੇ ਵਿੱਚ ਰਹੂਗਾ, ਇੱਕ ਬਲੈਕ ਕਲਰ ਰਹੂਗਾ ਜੀ, ਇੱਕ ਰਹੂਗਾ ਗ੍ਰੀਨ ਕਲਰ, ਠੀਕ ਹੈ ਜੀ, ਤੇ ਦੂਸਰਾ ਰਹੂਗਾ ਇੱਕ ਬਲੂ ਕਲਰ। ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਲਿਓ ਜੀ, ਪ੍ਰਾਈਸ ਰਹੂਗਾ ਪੰਜ ਸੌ। ਤੇ ਅਗਲੀ ਡਿਜ਼ਾਈਨਿੰਗ ਮੈਂ ਤੁਹਾਨੂੰ ਦਿਖਾਨੀ ਆ। ਸੂਟ ਕਿਉਂਕਿ ਬਹੁਤ ਆ, ਹਰੇਕ ਰੇਟ ਵਿੱਚ ਸੂਟ ਆ, ਆਪਾਂ ਕੋਸ਼ਿਸ਼ ਕਰਾਂਗੇ ਕਿ ਡੇਲੀ ਡੇਲੀ ਇੱਕ ਇੱਕ ਵੀਡੀਓ ਆਪਾਂ ਪਾ ਦਿਆ ਕਰਾਂਗੇ ਜੀ। ਆ ਦੇਖਿਓ, ਕੁਝ ਸਿੰਗਲ ਸਿੰਗਲ ਦੀ ਵੀ ਆਪਾਂ ਆਫਰ ਦੇਵਾਂਗੇ ਤੁਹਾਨੂੰ। ਆ ਦੇਖਿਓ, ਜਿਹੜੇ ਸਿੰਗਲ ਸਿੰਗਲ ਸਾਡੇ ਕੋਲ ਸ਼ਾਪ ਤੇ ਸੂਟ ਅਵੇਲੇਬਲ ਨੇ, ਜਿਨ੍ਹਾਂ ਨੇ ਵੇਚਣ ਨੂੰ ਲੈਣੇ ਆ ਜੀ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਵੀ ਦੇਖਿਓ, ਲੁੱਕ ਬਹੁਤ ਸੋਹਣੀ ਦਾ ਸੂਟ ਆ, ਗ੍ਰੀਨ ਕਲਰ, ਗਲੇ ਦੇ ਉੱਤੇ ਪੱਟੀ ਰਹੂਗੀ ਐਡਜਸਟੇਬਲ, ਤੇ ਦੁਪੱਟਾ ਰਹੂਗਾ ਇਹਦਾ ਇਸ ਤਰ੍ਹਾਂ, ਤੇ ਇਹ ਰਹੂਗੀ ਇਹਦੀ ਪਲੇਨ ਦੇ ਵਿੱਚ ਬਾਟਮ ਰਹੂਗੀ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ, ਪ੍ਰਾਈਸ ਰਹੂਗਾ ਪੰਜ ਸੌ। ਕਲਰ ਚਾਰਟ ਦਿਖਾਣੀ, ਕੁਆਂਟੀਟੀ ਚ ਮਾਲ ਹੈ ਇਹਦੇ ਵਿੱਚ ਵੀ, ਜਿੰਨੇ ਸੂਟ ਮਰਜ਼ੀ ਬੁੱਕ ਕਰ ਲਿਓ ਜੀ। ਆ ਲਓ ਜੀ, ਠੀਕ ਹੈ ਜੀ। ਤੇ ਅਗਲਾ ਮੈਂ ਹੁਣ ਤੁਹਾਨੂੰ ਚੱਲਦੀ ਹਾਂ ਜੀ, ਜਿਹੜੇ ਸਾਡੇ ਨੌਂ ਸੌ ਪਚਾਨਵੇਂ ਵਾਲੇ ਹੈਗੇ ਸੂਟ, ਤੁਹਾਨੂੰ ਉਹ ਵੀ ਦੇਵਾਂਗੇ ਆਪਾਂ ਅੱਜ ਦੀ ਵੀਡੀਓ ਵਿੱਚ ਆਫਰ ਦੇ ਵਿੱਚ, ਜਿਵੇਂ ਕਿ ਪਹਿਲਾਂ ਵੀਡੀਓ 'ਚ ਬੋਲਿਆ ਹੈਗਾ ਆ। ਇਹ ਸੂਟ ਤੁਹਾਨੂੰ ਜਾਣਗੇ ਨੌਂ ਸੌ ਦੇ ਵਿੱਚ, ਠੀਕ ਹੈ ਜੀ। ਸਿਰਫ ਮਦਰ ਡੇ ਸਪੈਸ਼ਲ ਇਹ ਸਾਰਾ ਆਪਾਂ ਪਾ ਰਹੇ ਹਾਂ ਵੀਡੀਓ, ਕਿਉਂਕਿ ਸਿੰਗਲ ਸਿੰਗਲ ਸੂਟ ਸਾਡੇ ਕੋਲ ਕਈ ਸੈੱਟ ਵਾਈਜ਼ ਵੀ ਦਿਖਾਵਾਂਗੇ। ਇਹ ਜਿਹੜੇ ਸਿੰਗਲ ਆ, ਸਿੰਗਲ ਦੱਸ ਦਾਂਗੇ ਕਿ ਸਿੰਗਲ ਸਿੰਗਲ ਸੂਟ ਨੇ। ਡਿਜ਼ਾਈਨਿੰਗ ਦੇਖਿਓ ਇਹਦੀ ਵੀ ਬਹੁਤ ਸੋਹਣੀ, ਔਰਗੈਂਜ਼ਾ ਦਾ ਪੈਚ ਰਹੂਗਾ, ਤੇ ਮਤਲਬ ਇਹ ਰਹੇਗੀ ਜੈਪੁਰੀ ਕਾਟਨ, ਠੀਕ ਹੈ ਜੀ। ਘੇਰੇ ਦੇ ਉੱਤੇ ਇਸ ਤਰ੍ਹਾਂ ਇਹਦੇ ਪੱਟੀ ਲੱਗੀ ਆ, ਅੜਤਾਲੀ ਇੰਚ ਲੈਂਥ ਰਹੂਗੀ ਇਹਦੀ, ਜਿਵੇਂ ਪੂਰੇ ਪੂਰੇ ਕੱਟ ਨੇ ਇਹਨਾਂ ਦੇ, ਤੇ ਮਤਲਬ ਕੋਈ ਦਿੱਕਤ ਨਹੀਂ ਆਉਣ ਵਾਲੀ, ਲੈਂਥ ਨਹੀਂ ਘੱਟ, ਕੋਈ ਵਿਡਥ ਨਹੀਂ ਘੱਟ, ਔਰ ਨੋ ਨੀਡ ਲਾਈਨਿੰਗ, ਠੀਕ ਹੈ ਜੀ। ਸਾਰੇ ਬ੍ਰਾਂਡਡ ਆਰਟੀਕਲ ਨੇ। ਤਿੰਨ ਮੀਟਰ ਅਪਰੋਕਸ ਇਹਦੀ ਬਾਟਮ ਰਹੂਗੀ, ਤੇ ਦੁਪੱਟਾ ਰਹੂਗਾ ਇਹਦਾ ਵੀ ਬਹੁਤ ਸੋਹਣੀ ਲੁੱਕ ਦੇ ਵਿੱਚ। ਪ੍ਰਾਈਸ ਦੇਵਾਂਗੇ ਇਹਦਾ ਨੌਂ ਸੌ। ਜਿਹਨੇ ਸਿੰਗਲ ਲੈਣਾ ਆ, ਸ਼ਿਪਿੰਗ ਅਲੱਗ ਤੋਂ ਰਹੂਗੀ ਜੀ ਇਹਨਾਂ ਦੇ ਵਿੱਚ। ਤੁਸੀਂ ਇੰਡੀਆ 'ਚ ਕਿਤੇ ਵੀ ਬੈਠੇ ਆ, ਪੰਜਾਹ ਰੁਪੀਸ ਪਰ ਸੂਟ ਸ਼ਿਪਿੰਗ ਰਹੂਗੀ। ਅਗਰ ਤੁਸੀਂ ਦੋ ਬਾਏ ਕਰਦੇ ਆ ਤਾਂ ਅੱਸੀ ਰੁਪੀਸ ਰਹੂਗੀ ਜੀ, ਕਿਉਂਕਿ ਹਰ ਵਾਰੀ ਮੈਨੂੰ ਕਈ ਵਾਰੀ ਪੁੱਛਦੇ ਆ ਕਮੈਂਟ ਕਰਕੇ ਜਾਂ ਕਿਵੇਂ, ਤੇ ਮੈਂ ਇਸ ਇਸ ਲਈ ਵੀਡੀਓ ਵਿੱਚ ਤੁਹਾਨੂੰ ਦੱਸ ਹੀ ਦਿੰਦੀ ਆ ਜੀ। ਅਗਲਾ ਤੁਹਾਨੂੰ ਦਿਖਾਣੀ ਹੈ ਵੀ super hit design, pink colour, baby pink colour ਰਹੂਗਾ, ਗਲੇ ਦੇ ਉੱਤੇ ਪੈਚ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ, ਠੀਕ ਹੈ ਜੀ, ਸਿੰਗਲ ਪੀਸ। ਤੇ ਇਹ ਰਹੂਗਾ ਇਹਦਾ ਦੁਪੱਟਾ, ਤੇ ਇਹ ਰਹੂਗੀ ਜੀ ਇਹਦੀ ਬਾਟਮ। ਪ੍ਰਾਈਸ ਰਹੂਗਾ ਨੌਂ ਸੌ, ਠੀਕ ਹੈ ਜੀ। ਤੇ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ ਮੈਂ, ਜਿਹਦੇ ਵਿੱਚ ਸਾਡੇ ਕੋਲ ਕੁਆਂਟੀਟੀ ਚ ਮਾਲ ਹੈਗਾ, ਮੈਂ ਨਾਲ ਨਾਲ ਦੱਸੀ ਜਾਊਂਗੀ ਜੀ।
ਆ ਲਓ ਜੀ, ਲੁੱਕ ਦੇਖਿਓ ਕਿੰਨੀ ਸੋਹਣੀ ਰਹਿਣ ਵਾਲੀ ਵੀ ਸੂਟ ਦੀ। ਸਿੰਪਲ ਸੋਬਰ ਜਿਹੇ ਡਿਜ਼ਾਈਨਰ ਸੂਟ ਨੇ, ਠੀਕ ਹੈ ਜੀ। ਅਗਲਾ ਇਹਦਾ ਤੁਹਾਨੂੰ ਬਾਟਮ ਦਿਖਾਉਣੀ ਮੈਂ। ਬਾਟਮ ਵੀ ਬਹੁਤ ਸੋਹਣੀ ਲੁੱਕ ਦੀ ਹੈਗੀ, ਗਲੇ ਦੇ ਉੱਤੇ ਪ੍ਰੋਪਰ ਪੈਚ ਰਹੂਗਾ ਇਹਦੇ ਤੇ ਐਡਜਸਟੇਬਲ ਰਹਿਣਗੀਆਂ ਸਾਰੀਆਂ ਚੀਜ਼ਾਂ ਇਹ ਵਾਲੀਆਂ ਜਿਹੜੀਆਂ ਇਹਦੀਆਂ। ਤੇ ਇਹ ਰਹੂਗਾ ਜੀ ਇਹਦਾ ਦੁਪੱਟਾ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ, ਇਹ ਥੋੜਾ ਪਰਪਲ ਟੋਨ ਦੇ ਵਿੱਚ ਹੈਗਾ ਜੀ, ਪ੍ਰਾਈਸ ਰਹੂਗਾ ਇਹਦਾ ਨੌਂ ਸੌ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦੇ ਦਿੰਦੀ ਆ। ਕਲਰ ਚਾਰਟ ਜਿਹੜਾ ਮੇਰੇ ਤੋਂ ਅਵੇਲੇਬਲ ਹੈ, ਮੈਂ ਤੁਹਾਨੂੰ ਦਿਖਾਉਣੀ। ਕਲਰ ਚਾਰਟ ਗ੍ਰੀਨ ਤੇ ਬਲੂ, ਇਹ ਗ੍ਰੀਨਿਸ਼ ਬਲੂ ਕਲਰ ਰਹੂਗਾ ਜੀ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਣੀ ਆ। ਅਗਲੀ ਡਿਜ਼ਾਈਨਿੰਗ ਰਹੂਗੀ ਜੀ, ਆ ਦੇਖਿਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰਹਿਣ ਵਾਲਾ ਆ। ਆ ਦੇਖਿਓ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਰਹੂਗੀ ਇਹਦੀ ਵੀ। ਜਿਹਨੂੰ ਵੀ ਪਸੰਦ ਆ ਬੁਕਿੰਗ ਕਰ ਲਿਓ ਜੀ, ਨਾਲ ਨਾਲ ਬੁਕਿੰਗ ਕਰ ਲਿਓ ਫਟਾਫਟ, ਕਿਉਂਕਿ ਇਹਦੇ ਵਿੱਚ ਸਟਾਕ ਸਾਡੇ ਕੋਲ ਘੱਟ ਹੈ ਤੇ ਸਾਰੇ ਤੁਹਾਨੂੰ ਆਫਰ ਵਿੱਚ ਸੂਟ ਜਾਊਗੇ। ਗਲੇ ਦੇ ਉੱਤੇ ਪੈਚ ਰਹੂਗਾ ਐਡਜਸਟੇਬਲ, ਇਹਨੂੰ ਤੁਸੀਂ ਰਿਮੂਵ ਕਰਾ ਕੇ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਆ। ਇਹ ਰਹੂਗੀ ਇਹਦੀ ਬਾਟਮ ਜੀ ਤੇ ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਪਿਆਰੀ ਲੁੱਕ ਦਾ ਸੂਟ ਰਹਿਣ ਵਾਲਾ ਆ ਇਹ ਵੀ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਆ ਲਓ ਜੀ, ਕਲਰ ਚਾਰਟ ਮੈਂ ਦਿਖਾਣੀ ਇਹਦੇ ਵਿੱਚ ਤੁਹਾਨੂੰ। ਕਲਰ ਚਾਰਟ ਵੀ ਬਹੁਤ ਸੋਹਣੀ ਲੁੱਕ ਦਾ, ਦੁਪੱਟਾ ਵੀ ਬਹੁਤ ਪਿਆਰਾ ਰਹਿਣ ਵਾਲਾ ਆ। ਕਲਰ ਚਾਰਟ ਇਹਦੇ ਵਿੱਚ ਰਹੂਗਾ, ਇੱਕ ਮਹਿੰਦੀ ਮਸਟਰਡ ਕਲਰ ਰਹੂਗਾ, ਇੱਕ ਰਹੂਗਾ ਇਹਦੇ ਵਿੱਚ ਗ੍ਰੇ ਬਰਾਊਨ ਬਰਾਊਨ ਕਲਰ ਰਹੂਗਾ ਜੀ, ਇੱਕ ਰਹੂਗਾ ਇਹਦੇ ਵਿੱਚ ਬਲੂ ਕਲਰ। ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਇਹਦਾ ਨੌਂ ਸੌ, ਸ਼ਿਪਿੰਗ ਰਹੂਗੀ ਅਲੱਗ ਤੋਂ। ਜਿਹੜੇ ਵੀ ਕੋਈ ਵੀ ਚਾਰ ਸੂਟ ਤੁਸੀਂ ਬਾਈ ਕਰਦੇ ਆ ਤੇ ਉਹਨਾਂ ਦੇ ਵਿੱਚ ਸ਼ਿਪਿੰਗ ਤੁਹਾਨੂੰ ਫ੍ਰੀ ਜਾਊਗੀ ਜੀ। ਸਾਰੇ ਸੂਟਾਂ ਤੇ ਕੋਈ ਵੀ ਚਾਰ ਸੂਟ ਤੁਸੀਂ ਬਾਈ ਕਰਦੇ ਆ ਤਾਂ ਸ਼ਿਪਿੰਗ ਫ੍ਰੀ ਦੇਵਾਂਗੇ ਜੀ, ਚਾਹੇ ਉਹ ਨੌਂ ਸੌ ਵਾਲੇ ਆ ਜਾਂ ਪੰਜ ਪੰਜ ਸੌ ਵਾਲੇ ਆ। ਇਹਦੀ ਵੀ ਲੁੱਕ ਦੇਖਿਓ, ਬਲੈਕ ਕਲਰ ਰਹੂਗਾ, ਠੀਕ ਹੈ ਜੀ। ਡਿਜ਼ਾਈਨਰ ਲੁੱਕ ਦੇ ਸੂਟ ਰਹਿਣਗੇ। ਗਲੇ ਦੇ ਉੱਤੇ ਰਹੂਗਾ ਇਹਦੇ ਬਹੁਤ ਸੋਹਣੀ, ਜਿੱਦਾਂ ਕਹਿ ਲਓ ਕਿ ਨੋਟ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਆ, ਪੈਚ ਲੱਗਿਆ ਹੋਇਆ। ਤੇ ਇਹ ਰਹੂਗਾ ਇਹਦਾ ਦੁਪੱਟਾ, ਬਹੁਤ ਸੋਹਣਾ ਬਲੈਕ ਕਲਰ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਔਰ ਇਹਦੀ ਜਿਹੜੀ ਬਾਟਮ ਆ ਉਹ ਵੀ ਰਹੂਗੀ ਇਸ ਤਰ੍ਹਾਂ। ਇਹ ਸਾਰੇ ਪ੍ਰੀਮੀਅਮ ਜੈਪੁਰੀ ਕਾਟਨ ਰਹੂਗੇ ਜਿੰਨੇ ਵੀ ਤੁਹਾਨੂੰ ਮੈਂ ਨੌਂ ਸੌ ਵਿੱਚ ਸੂਟ ਦੇਵਾਂਗੀ ਜੀ ਅੱਜ ਦੇ। ਤੇ ਇਹ ਰਹੂਗਾ ਇਹਦਾ ਸੈਕੰਡ ਕਲਰ ਗ੍ਰੀਨ ਕਲਰ, ਇੱਕ ਰਹੂਗਾ ਇਹਦੇ ਵਿੱਚ ਮਹਿਰੂਨ ਕਲਰ ਤੇ ਇੱਕ ਰਹੂਗਾ ਇਹਦੇ ਵਿੱਚ ਮਸਟਰਡ ਕਲਰ। ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਇਹਦੇ ਵਿੱਚ ਇਹਦਾ ਨੌਂ ਸੌ, ਠੀਕ ਹੈ ਜੀ, ਸ਼ਿਪਿੰਗ ਰਹੂਗੀ ਅਲੱਗ ਤੋਂ। ਤੇ ਅਗਲਾ ਤੁਹਾਨੂੰ ਮੈਂ ਸੂਟ ਦਿਖਾਉਣੀ ਆ। ਡਿਜ਼ਾਈਨਿੰਗ ਸਾਰੀ ਇੱਕ ਤੋਂ ਇੱਕ ਰਹਿਣ ਵਾਲੀ ਆ। ਸਿੰਗਲ ਸੂਟ ਹੈ ਜੀ, ਬਹੁਤ ਸੋਹਣੀ ਡਿਜ਼ਾਈਨ ਦਾ ਸੂਟ ਹੈ ਇਹ ਵਾਲਾ। ਡਿਜ਼ਾਈਨ ਦੇਖਿਓ ਕਿੰਨਾ ਪਿਆਰਾ, ਗਲੇ ਦੇ ਉੱਤੇ ਪ੍ਰੋਪਰ ਇਹਨੂੰ ਹੈਂਡ ਵਰਕ ਦੇ ਨਾਲ ਜਿਹੜੀ ਦੀ ਟਾਈ ਆ ਉਹਨੂੰ ਡਿਜ਼ਾਈਨ ਕੀਤਾ ਹੋਇਆ ਆ, ਠੀਕ ਹੈ ਜੀ। ਤੇ ਇਹਦਾ ਜਿਹੜਾ ਦੁਪੱਟਾ ਆ ਉਹ ਵੀ ਤੁਹਾਨੂੰ ਮੈਂ ਓਪਨ ਕਰਕੇ ਦਿਖਾਉਣੀ ਆ। ਸਾਰੇ ਬਹੁਤ ਸੋਹਣੇ ਸੂਟ ਨੇ ਵਾਲੇ ਔਰ ਫੈਬਰਿਕ ਬਹੁਤ ਹੀ ਪਿਆਰਾ ਰਹਿਣ ਵਾਲਾ ਆ। ਸਿੰਗਲ ਸੂਟ ਇਹ ਵਾਲਾ ਵੀ ਤੁਸੀਂ ਬਾਏ ਕਰਕੇ ਜਰੂਰ ਦੇਖਿਓ ਇਹਦੀ ਕੁਆਲਿਟੀ ਕਿਵੇਂ ਦੀ ਆ। ਪਿਓਰ ਮਲਮਲ ਕਾਟਨ ਦਾ ਦੁਪੱਟਾ ਦਾ ਬੈਸਟ ਕੁਆਲਿਟੀ ਰਹਿਣ ਵਾਲੀ ਇਹਨਾਂ ਦੀ ਵੀ। ਤੇ ਇਹ ਰਹੂਗੀ ਇਹਦੀ ਬਾਟਮ ਜੀ। ਸਿੰਗਲ ਪੀਸ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਡਿਜ਼ਾਈਨਿੰਗ ਬਹੁਤ ਸੋਹਣੀ ਜਿੰਨੇ ਵੀ ਸੂਟ ਦਿਖਾਵਾਂਗੀ। ਇਸ ਤੋਂ ਇਲਾਵਾ ਵੀ ਤੁਹਾਨੂੰ ਵਿਜ਼ਿਟ ਕਰਨ ਤੇ ਬਹੁਤ ਸਾਰੇ ਡਿਜ਼ਾਈਨ ਹੋਰ ਦੇਖਣ ਨੂੰ ਮਿਲ ਜੂਗੇ ਜੀ। ਆ ਦੇਖਿਓ, ਡਿਜ਼ਾਈਨਿੰਗ ਦੇਖਿਓ ਕਿੰਨੀ ਸੋਹਣੀ। ਇਹ ਵੀ ਮਸਟਰਡ ਕਲਰ ਰਹੂਗਾ ਜੀ ਇਹ ਵਾਲਾ। ਥੋੜਾ ਵੀਡੀਓ ਵਿੱਚ ਥੋੜਾ ਬ੍ਰਾਈਟ ਲੱਗ ਰਿਹਾ, ਬਟ ਬਿਲਕੁਲ ਸੋਬਰ ਵਾਲਾ ਕਲਰ ਰਹੂਗਾ ਇਹ ਵੀ। ਗਲੇ ਦੇ ਉੱਤੇ ਇਹਦੇ ਵਿੱਚ ਵੀ ਜਿੱਦਾਂ ਕਹਿ ਲਓ ਕਿ ਪੈਚ ਲੱਗਿਆ ਹੋਇਆ ਆ। ਇਹ ਸਾਰੇ ਇਹ ਗਲੇ ਵਾਲੇ ਜਿਹੜੇ ਸੂਟ ਹੁੰਦੇ ਆ ਮੈਮ, ਐਡਜਸਟੇਬਲ ਰਹਿੰਦੇ ਆ ਜੀ ਸਾਰਿਆਂ ਵਾਸਤੇ। ਹਰੇਕ ਜਿੱਦਾਂ ਕਹਿ ਲਓ ਕਿ ਜੇ ਤੁਸੀਂ ਜ਼ਿਆਦਾ ਹੈਲਦੀ ਆ ਜਾਂ ਕਹਿ ਲਓ ਕਿ ਸਲਿਮ ਆ, ਲੰਬੇ ਆ, ਜਿੱਦਾਂ ਮਰਜ਼ੀ, ਤੁਹਾਡਾ ਹਰੇਕ ਦੇ ਹਿਸਾਬ ਦਾ ਇਹ ਸੂਟ ਰੈਡੀ ਹੋ ਜਾਂਦਾ, ਕਿਉਂਕਿ ਜਦੋਂ ਘੇਰੇ ਬਣੇ ਹੁੰਦੇ, ਗਲੇ ਬਣੇ ਹੁੰਦੇ, ਦੋਨੋਂ ਚੀਜ਼ਾਂ ਤੇ ਫਿਰ ਸੂਟ ਕਈ ਵਾਰੀ ਮਤਲਬ ਮੁਸ਼ਕਿਲ ਆਉਂਦੀ ਬਣਾਉਣ ਦੇ ਵਿੱਚ, ਜਿਨ੍ਹਾਂ ਦੀ ਛੋਟੀ ਹਾਈਟ ਹੁੰਦੀ ਆ। ਆ ਦੇਖੋ ਜੀ, ਇਹ ਰਹੂਗਾ ਇਹਦਾ ਦੁਪੱਟਾ ਤੇ ਕਲਰ ਚਾਰਟ ਦਊਂਗੀ ਇਹਦੇ ਵਿੱਚ ਦੋ ਦਾ। ਕਲਰ ਚਾਰਟ ਵੀ ਬਹੁਤ ਸੋਹਣਾ। ਇੱਕ ਰਹੂਗਾ ਇਹ ਵਾਲਾ ਬਲੂ ਕਲਰ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਇਹਨਾਂ ਦਾ ਨੌਂ ਸੌ ਜੀ। ਅਗਲਾ ਤੁਹਾਨੂੰ ਸੂਟ ਦਿਖਾਣੀ ਆ। ਅਗਲੀ ਡਿਜ਼ਾਈਨਿੰਗ ਦੇਖਿਓ, ਸੋਬਰ ਕਲਰ ਵੀ ਅਵੇਲੇਬਲ ਨੇ, ਡਾਰਕ ਵੀ ਅਵੇਲੇਬਲ ਨੇ ਜੀ। ਆ ਦੇਖਿਓ, ਜਿਹਨੂੰ ਸਿੰਪਲ ਸੋਬਰ ਤੇ ਜਿੱਦਾਂ ਕਹ ਲਓ ਸਿੰਪਲ ਜੇ ਪਸੰਦ ਨੇ ਸੂਟ, ਉਹਨਾਂ ਵਾਸਤੇ ਇਹਦੇ ਵੀ ਪੈਚ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਪੈਚ ਦੇ ਉੱਤੇ ਪ੍ਰੋਪਰ ਇਹਦੇ ਵਰਕ ਰਹੂਗਾ ਜੀ ਤੇ ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਪਿਆਰੇ ਰਹਿਣ ਵਾਲੇ ਆ ਇਹ ਵੀ ਸੂਟ। ਤੇ ਆਹ ਰਹੂਗਾ ਜੀ ਇਹਦਾ ਬਾਟਮ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਇਹ ਰਹੂਗਾ ਜੀ ਇਹਦੇ ਵਿੱਚ ਹੀ ਅਗਲੇ ਉਹਦੇ ਵਿੱਚ ਹੀ ਅਗਲਾ ਕਲਰ, ਬਹੁਤ ਹੀ ਸੋਹਣੀ ਲੁੱਕ ਦਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਨੌਂ ਸੌ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ ਜੀ। ਡਿਜ਼ਾਈਨਿੰਗ ਸਾਰੀ ਇੱਕ ਤੋਂ ਇੱਕ ਰਹਿਣ ਵਾਲੀ ਆ ਅੱਜ ਦੀ ਵੀਡੀਓ ਵਿੱਚ। ਆ ਲਓ ਜੀ ਅਗਲਾ ਡਿਜ਼ਾਈਨ, ਠੀਕ ਹੈ ਜੀ। ਬਹੁਤ ਪਿਆਰੇ ਸੂਟ ਨੇ ਇਹ ਵੀ। ਡਾਰਕ ਜਾਂ ਕਹਿ ਲਓ ਕਿ ਮਹਿੰਦੀ ਜਾਂ ਸੌਰੀ ਗ੍ਰੀਨ ਕਲਰ ਹੋਊਗਾ ਇਹ ਵੀ, ਬੋਟਲ ਗ੍ਰੀਨ ਸ਼ੇਡ ਰਹੂਗਾ। ਡਿਜ਼ਾਈਨਿੰਗ ਬਹੁਤ ਪਿਆਰੀ। ਗਲੇ ਦੇ ਉੱਤੇ ਇਹਦੇ ਵੀ ਪ੍ਰੋਪਰ ਹੈਂਡ ਵਰਕ ਦੇ ਨਾਲ ਜਿਹੜਾ ਹੋਇਆ ਆ, ਪੈਚ ਲੱਗਿਆ ਪ੍ਰੋਪਰ, ਇਹਦੇ ਤੇ ਹੈਂਡ ਵਰਕ ਹੋਇਆ ਆ ਜੀ ਤੇ ਬਹੁਤ ਸੋਹਣਾ ਸੂਟ ਰਹੂਗਾ ਇਹ ਵੀ। ਘੇਰੇ ਉੱਤੇ ਕੁਝ ਨਹੀਂ ਹੈਗੇ ਇਹਨਾਂ ਦਾ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਤੇ ਇਹ ਰਹੂਗੀ ਇਹਦੀ ਬਾਟਮ। ਪ੍ਰਾਈਸ ਰਹੂਗਾ ਨੌਂ ਸੌ। ਕਲਰ ਚਾਰਟ ਮੈਂ ਤੁਹਾਨੂੰ ਦਿਖਾਨੀ ਇਹਦੇ ਵਿੱਚ ਕਲਰ ਚਾਰਟ ਇੱਕ ਰਹੂਗਾ ਮਹਿਰੂਨ ਸ਼ੇਡ, ਠੀਕ ਹੈ ਜੀ। ਇੱਕ ਰਹੂਗਾ ਇਹਦੇ ਵਿੱਚ ਬਲੈਕ ਕਲਰ, ਇੱਕ ਰਹੂਗਾ ਇਹਦੇ ਵਿੱਚ ਬਲੂ ਕਲਰ। ਜਿਹਨੂੰ ਜਿਹੜਾ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਨੌਂ ਸੌ, ਠੀਕ ਹੈ ਜੀ। ਸ਼ਿਪਿੰਗ ਰਹੂਗੀ ਅਲੱਗ ਤੋਂ ਇਹਨਾਂ ਦੇ ਵਿੱਚ। ਔਰ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਡਿਜ਼ਾਈਨਿੰਗ ਬਹੁਤ ਸੋਹਣੀ ਅਗਲੀ ਵੀ। ਆ ਲਓ ਜੀ ਅਗਲਾ ਡਿਜ਼ਾਈਨ। ਬਹੁਤ ਪਿਆਰੇ ਸੂਟ ਨੇ ਜਿੰਨੇ ਵੀ ਤੁਹਾਨੂੰ ਦਿਖਾ ਰਹੇ ਹਾਂ ਅੱਜ ਦੀ ਵੀਡੀਓ ਵਿੱਚ। ਕੋਸ਼ਿਸ਼ ਹਰ ਵਾਰੀ ਕਰਦੇ ਹਾਂ ਕਿ ਕੁਝ ਸਪੈਸ਼ਲ ਡਿਜ਼ਾਈਨ, ਕੁਝ ਵਧੀਆ ਫੈਬਰਿਕ ਤੁਹਾਡੇ ਵਾਸਤੇ ਲੈ ਕੇ ਆਈਏ ਜੀ। ਤੇ ਇਹ ਰਹੂਗਾ ਇਹਦਾ ਬਾਟਮ, ਠੀਕ ਹੈ ਜੀ। ਕਲਰ ਰਹੂਗਾ ਇਹ ਵਾਲਾ ਗ੍ਰੀਨ, ਠੀਕ ਹੈ ਜੀ। ਗ੍ਰੀਨ ਸ਼ੇਡ ਵੀ ਕਈ ਤਰ੍ਹਾਂ ਦੇ ਗ੍ਰੀਨ ਸ਼ੇਡ ਆ ਰਹੇ ਆ ਜੀ। ਤੇ ਆਹ ਰਹੂਗਾ ਜੀ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਨੌਂ ਸੌ, ਸ਼ਿਪਿੰਗ ਰਹੂਗੀ ਜੀ ਅਲੱਗ ਤੋਂ। ਕਲਰ ਚਾਰਟ ਇਹਦਾ ਬਹੁਤ ਸੋਹਣਾ, ਡਿਜ਼ਾਈਨਿੰਗ ਦੇਖਿਓ ਕਿੰਨੀ ਪਿਆਰੀ ਰਹੂਗੀ ਇਹਦੀ ਵੀ। ਤੇ ਇਹ ਰਹੂਗਾ ਜੀ ਲਾਸਟ ਇਸ ਵੀਡੀਓ ਦੇ ਆਰਟੀਕਲ। ਇਸ ਤੋਂ ਇਲਾਵਾ ਆਪਾਂ ਅਗਲੀ ਵੀਡੀਓ ਦੇਖਦੇ ਹਾਂ ਜੀ, ਸ਼ੂਟ ਕਰਦੇ ਹਾਂ ਬਾਰਾਂ ਸੌ ਵਾਲੀ ਵੀ, ਤੇ ਉਹ ਆਪਾਂ ਤੁਹਾਨੂੰ ਕੱਲ ਉਹਦੇ ਵਿੱਚ ਕਾਫੀ ਜਿਹੜੇ ਸਾਡੇ ਕੋਲ ਸਿੰਗਲ ਸਿੰਗਲ ਸੂਟਸ ਨੇ, ਉਹ ਆਪਾਂ ਤੁਹਾਨੂੰ ਦੇਵਾਂਗੇ ਆਫਰ ਦੇ ਵਿੱਚ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਪਸੰਦ ਆਏ ਹੋਗੇ। ਸੂਟ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਚੈਨਲ ਤੇ ਨਵੇਂ ਆ। ਬਾਕੀ ਜਿਨ੍ਹਾਂ ਨੇ ਵਿਜ਼ਿਟ ਕਰਕੇ ਸੂਟ ਲੈਣੇ, ਉਹਨਾਂ ਵਾਸਤੇ ਐਡਰੈਸ ਰਹੂਗਾ ਜੀ ਮਹਾਰਾਜਾ ਰਣਜੀਤ ਸਿੰਘ ਨਗਰ, ਆਈਟੀਆਈ ਕਾਲਜ ਦੇ ਬੈਕ ਸਾਈਡ ਤੇ ਹੈ ਜੀ, ਨੀਅਰ ਰੇਲਵੇ ਲਾਈਨ ਹੈ, ਹੁਸ਼ਿਆਰਪੁਰ। ਸ਼ਾਪ ਦਾ ਨਾਮ ਰਹੂਗਾ ਜੀ ਸੰਦੀਪ ਕਲੈਕਸ਼ਨ। Thank you.